ਪਿਆਸੀ ਖੂਨ ਦੀ ਫੜ ਕੇ ਤੇਗ ਹੱਥ ਵਿੱਚ ਦਾਨੀ ਪਿਤਾ ਦਾ ਇੰਜ ਲਲਕਾਰਿਆ ਏ। ਪੂਰਾ ਕਰਨਾ ਮੈਂ ਉਸ ਸੰਕਲਪ ਤਾਈਂ ਨਾਨਕ ਰੂਪ ਵਿੱਚ ਜਿਹੜਾ ਮੈਂ ਧਾਰਿਆ ਏ। ਬੁਝ ਗਈ ਜੋਤ ਮਨੁੱਖਤਾ ਦੇ ਮੰਦਰ ਵਿੱਚੋਂ, ਪਾ ਕੇ ਜਿਸਮ ਦੀ ਚਰਬੀ ਜਗਾ ਦਿਆਂਗਾ। ਉਹ ਲੱਗਾ ਹੋਇਆ ਗ੍ਰਹਿਣ ਚੋਂ ਵੀਰਤਾ ਨੂੰ ਧੋ ਕੇ ਲਹੂ ਦੇ ਨਾਲ ਮੈਂ ਲਾਹ ਦਿਆਂਗਾ।
ਲਾਹ ਦਿਆਂਗਾ।
ਕਲਗੀ ਵਾਲੇ ਪਾਤਸ਼ਾਹ ਕਹਿੰਦੇ ਇੱਕ ਸੀਸ ਦੀ ਲੋੜ, ਆਓ। ਇੱਕ ਪਿੱਛੇ ਨੌਜਵਾਨ ਮੁੰਡਾ ਸੰਗਤ ਵਿੱਚ ਜਦੋਂ ਕੰਨੀ ਆਵਾਜ਼ ਪੈਂਦੀ ਤੇ ਉੱਥੋਂ ਉੱਠ ਕੇ ਦੂਜਿਆਂ ਦੇ ਮੋਢਿਆਂ ਤੇ ਹੱਥ ਰੱਖਦਾ ਤੇ ਸੰਗਤ ਦੇ ਵਿੱਚ ਦੀ ਲੰਘਦਾ ਲੰਘਦਾ ਮਹਾਰਾਜ ਜੀ ਵੱਲੇ ਤੁਰ ਪਿਆ। ਕਈ ਬੰਦੇ ਵਿਚਾਰ ਕਰਨ ਲੱਗ ਪਏ, ਕਹਿੰਦੇ ਜਾਂ ਤੇ ਇਹਨੇ ਸੁਣਿਆ ਨਹੀਂ, ਇਹਨੂੰ ਕੋਈ ਭੁਲੇਖਾ ਪੈ ਗਿਆ। ਗੁਰੂ ਕਹਿੰਦਾ ਮੈਨੂੰ ਸੀਸ ਚਾਹੀਦਾ, ਤੇ ਇਹ ਉੱਠ ਕੇ ਇੰਜ ਤੁਰਿਆ ਜਾਂਦਾ ਵੀ ਜਿਵੇਂ ਕੜਾਹ ਪ੍ਰਸ਼ਾਦ ਦਾ ਗੱਫਾ ਮਿਲਣਾ ਹੋਵੇ। ਇਹਨੂੰ ਸਮਝ ਨਹੀਂ ਲੱਗੀ। ਇਹਦੇ ਚ ਨੂੰ ਮਹਾਰਾਜ ਦੇ ਸਾਹਮਣੇ ਆ ਗਿਆ। ਤੇ ਸਾਡਾ ਇਹ ਸੁਭਾਅ ਹੈ ਆਮ ਪੰਜਾਬੀਆਂ ਦਾ, ਜੇ ਤੇ ਮਿਲਣੀ ਹੋਵੇ ਮੁਫਤ ਦੀ ਚੀਜ਼, ਮੈਂ ਵੀ ਪਿੰਡ 'ਚ ਹੀ ਰਹਿੰਦਾ ਤੇ ਆਪਣਾ ਸਾਰਾ ਭਾਈਚਾਰਾ ਇੱਕੋ ਹੀ ਆ, ਤੁਹਾਨੂੰ ਕੱਲਿਆਂ ਨੂੰ ਨਹੀਂ ਕਹਿ ਸਕਦਾ, ਮੈਂ ਵੀ ਵਿੱਚ ਹੀ ਹਾਂ। ਜੇ ਤੇ ਮਿਲਣੀ ਹੋਵੇ ਦੋ ਰੁਪਈਏ ਕਿਲੋ ਕਣਕ, ਹੁਣ ਤਾਂ ਮੁਫਤ ਵੀ ਕਈ ਵਾਰ ਆਉਂਦੀ ਆ, ਤੇ ਕੋਈ ਹੋਰ ਛੋਟੀ ਮੋਟੀ ਕੋਈ ਦਾਲ ਦਬਟਾ ਕੋਈ ਪਤਾ ਨਹੀਂ ਕੀ ਘਸਿਆ ਪਿੱਟਿਆ ਕਿੱਥੋਂ ਲਿਆਂਦਾ ਹੈ, ਤੇ ਸਾਡੇ ਮੱਥੇ ਮੜ ਦਿੰਦੇ ਕਈ ਵਾਰੀ। ਤੇ ਉੱਥੇ ਤੇ ਅਸੀਂ ਫਿਰ ਅਰਕ ਮਾਰ ਕੇ ਤੇ ਦੂਜੇ ਨੂੰ ਕਰ ਦਿੰਦੇ ਪਿਛਾਂਹ, ਭਈ ਤੂੰ ਪਿਛਾਂਹ ਹਟ ਜਾ, ਤੇ ਅਸੀਂ ਲਾਈਨ ਤੋੜ ਕੇ ਅੱਗੇ ਚਲੇ ਜਾਂਦੇ ਆ। ਤੇ ਅੱਗੇ ਜਾ ਕੇ ਨਾ ਬੜੇ ਮਾਣ ਨਾਲ ਇਹ ਸਾਡਾ ਸੁਭਾਅ ਆ ਪੰਜਾਬੀਆਂ ਦਾ, ਅਸੀਂ ਇਹ ਗੱਲ ਕਹਿੰਦੇ ਆ ਭਈ ਸਾਡਾ ਹੱਕ ਇੱਥੇ ਰੱਖ, ਅਸਾਂ ਲੈਣਾ। ਇਸੇ ਗੱਲ ਤੋਂ ਝਗੜੇ ਹੋ ਜਾਂਦੇ, ਇਸੇ ਗੱਲ ਤੋਂ ਲੜਾਈਆਂ ਹੋ ਜਾਂਦੀਆਂ। ਮਾਮੂਲੀ ਜਿਹੀ ਚੀਜ਼ ਪਿੱਛੇ ਭਾਈਚਾਰਾ ਤੋੜ ਦਿੱਤਾ, ਡਿਸਪਲਿਨ ਭੰਗ ਕਰ ਦਿੱਤਾ। ਇਹ ਆਪਾਂ ਹੀ ਨਾ ਇੱਥੇ ਕਰੀ ਜਾਂਦੇ, ਟਿਕਟ ਲੈਣ ਗਿਆ ਤਾਂ ਵੀ ਲਾਈਨ ਤੋੜ ਗਿਆ, ਗੁਰਦੁਆਰੇ ਲੰਘਣਾ ਹੋਵੇ ਤੇ ਤਾਂ ਵੀ ਦੂਜਿਆਂ ਨੂੰ ਪਾਸਾ ਆਸਾ ਕਰਕੇ ਗਾਂਹ ਚਲੇ ਜਾਂਦੇ ਆ। ਮੈਂ ਪਿੱਛੇ ਜਿਹੇ ਇੱਕ ਵਾਰੀ ਦੋ ਹਜ਼ਾਰ ਪੰਦਰਾਂ ਸੋਲਾਂ ਦੀ ਸ਼ਾਇਦ ਗੱਲ ਹੈ, ਉੱਥੇ ਕਿਸੇ ਮੰਤਰੀ ਨੇ ਨਾ ਹਸਪੀਟਲ ਵਿੱਚ ਦਵਾਈ ਲੈਂਦਿਆਂ ਲਾਈਨ ਤੋੜ ਦਿੱਤੀ ਸੀ, ਮੇਰੇ ਸਾਹਮਣੇ ਦੀ ਗੱਲ, ਉਦੋਂ ਮੈਂ ਉੱਥੇ ਸੀ। ਉਸ ਮੰਤਰੀ ਸਾਹਿਬ ਜੀ ਸ਼ਾਇਦ ਉਹਨਾਂ ਨਾਮ ਧਾਰੀਵਾਲ ਕੋ ਕੀ ਤਰ੍ਹਾਂ ਕਰਕੇ ਕੁਝ ਹੈ, ਉਹਨੇ ਕੁਝ ਬੰਦਿਆਂ ਦੀ ਸਹਿਮਤੀ ਨਾਲ ਹੀ ਉਹ ਅੱਗੇ ਗਿਆ ਸੀ। ਕੁਝ ਬੰਦਿਆਂ ਨੇ ਕਿਹਾ ਵੀ ਸਾਡਾ ਮਿਨਿਸਟਰ ਖੜਾ ਹੈ, ਉਹਨਾਂ ਕਿਹਾ ਜੀ ਕੋਈ ਗੱਲ ਨਹੀਂ ਭਾਈ ਸਾਹਿਬ ਤੁਸੀਂ ਦਵਾਈ ਲੈ ਲਓ। ਉਹਨਾਂ ਨੇ ਦੋ ਚਾਰ ਦਸ ਬੰਦਿਆਂ ਨੇ ਸਹਿਮਤੀ ਦੇ ਦਿੱਤੀ। ਉਹ ਇੱਥੋਂ ਉੱਠੇ ਤੇ ਅੱਗੇ ਜਾ ਕੇ ਲਾਈਨ ਵਿੱਚ ਖੜੇ ਹੋ ਗਏ। ਪਰ ਅਗਲੇ ਦਿਨ ਉਹਨਾਂ ਨੂੰ ਕਈ ਚੈਨਲਾਂ ਤੇ ਮੀਡੀਆ ਦੇ ਸਾਹਮਣੇ ਹੱਥ ਜੋੜ ਕੇ ਮਾਫੀ ਮੰਗਣੀ ਪਈ ਸੀ, ਭਈ ਮੈਂ ਇੱਕ ਜ਼ਿੰਮੇਵਾਰ ਬੰਦਾ ਹੁੰਦਿਆਂ ਵਿਧਾਨ ਤੋੜਿਆ ਤੇ ਮੈਂ ਇਸ ਗੱਲ ਦੀ ਮਾਫੀ ਚਾਹੁੰਦਾ। ਤੇ ਉਹ ਤੇ ਏਡਾ ਵੱਡਾ ਅਹੁਦਾ ਤੇ ਹੁੰਦਿਆਂ ਵੀ ਉਹਨੇ ਮਾਫੀ ਮੰਗੀ। ਤੇ ਅਸੀਂ ਸਾਧ ਸੰਗਤ ਜੀ ਸਭ ਕੁਝ ਕਰੀ ਵੀ ਜਾਂਦੇ ਆ।
ਦਾ ਨਾਸ਼ ਹੋ ਜਾਂਦਾ। ਹਕੀਕਤ ਆਪਣੇ ਮਨ ਦੀ ਮੈਲ। ਆਓ ਤੇ ਮੈਂ ਉਸੇ ਵੇਲੇ ਛਾਲ ਮਾਰ ਕੇ ਉੱਠਦਾ, ਪਰ ਤੁਸੀਂ ਜੋ ਦੂਜੀ ਵਾਰੀ ਆਵਾਜ਼ ਮਾਰੀ, ਮੈਂ ਉਦੋਂ ਉੱਠਿਆ, ਥੋੜਾ ਜਿਹਾ ਲੇਟ ਆਇਆ, ਲੇਟ ਆਉਣ ਦੀ ਮਾਫੀ ਦੇ। ਵੇਖੋ, ਸਿੱਖ ਦਾ ਹਿਰਦਾ ਇਸ ਤਰ੍ਹਾਂ ਦਾ ਹੋਣਾ। ਇਹਨੂੰ ਕਹਿੰਦੇ ਵਿਸ਼ਾਲਤਾ, ਇਹਨੂੰ ਕਹਿੰਦੇ ਨਿਮਰਤਾ, ਇਹਨੂੰ ਕਹਿੰਦੇ ਭੈ ਭਾਵਨੀ ਵਿੱਚ ਰਹਿਣਾ। ਮੈਂ ਇੱਕ ਦਿਨ ਗੁਰਮੁਖੋ ਇੱਕ ਕਿਤਾਬ ਪੜ੍ਹ ਰਿਹਾ ਸੀ, ਉਹਦੇ ਵਿੱਚ ਬੜਾ ਪਿਆਰਾ ਬਚਨ ਆਇਆ, ਤੁਹਾਡੇ ਵੀ ਕੰਮ ਆਉਣ ਵਾਲਾ ਹੈ। ਉਹ ਵਿਦਵਾਨ ਲਿਖ ਰਿਹਾ, ਕਹਿੰਦਾ ਜਿਹੜਾ ਜ਼ਿੰਦਗੀ 'ਚ ਕਦੇ ਭੁੱਲ ਨਾ ਕਰੇ ਖੁਦ ਭਗਵਾਨ ਹੈ। ਤੇ ਬਾਬੇ ਦੀ ਬਾਣੀ ਕਹਿੰਦੀ ਆ, ਭੁੱਲਣ ਅੰਦਰ ਸਭ ਕੋ ਆ ਭੁੱਲ ਗੁਰੂ ਕਰਤਾਰ। ਰੱਬ ਨਹੀਂ ਭੁੱਲਦਾ, ਬੰਦਾ ਤੇ ਹਰ ਘੜੀ ਭੁੱਲਦਾ ਰਹਿੰਦਾ। ਜਿਹੜਾ ਜ਼ਿੰਦਗੀ 'ਚ ਕਦੇ ਭੁੱਲ ਨਾ ਕਰੇ ਖੁਦ ਭਗਵਾਨ ਹੈ। ਜਿਹੜਾ ਭੁੱਲ ਕਰਕੇ ਮੰਨ ਲਵੇ ਉਹ ਇਨਸਾਨ ਹੈ। ਜਿਹੜਾ ਗਲਤੀ ਤੇ ਗਲਤੀ, ਭੁੱਲ ਤੇ ਭੁੱਲ ਕਰੀ ਜਾਂਦਾ ਉਹ ਸ਼ੈਤਾਨ ਹੈ। ਤੇ ਜਿਹੜਾ ਗਲਤੀ ਕਰਦਾ ਵੀ ਆ ਤੇ ਮੰਨਦਾ ਵੀ ਨਹੀਂ, ਉਹ ਹੈਵਾਨ ਹੈ। ਹੈਵਾਨ ਦਾ ਮਤਲਬ ਹੁੰਦਾ ਹੰਕਾਰਿਆ ਹੋਇਆ। ਜਿਹੜਾ ਹੰਕਾਰ ਵਿੱਚ ਆ ਜਾਏ ਉਸ ਬੰਦੇ ਦਾ ਕੋਈ ਇਲਾਜ ਨਹੀਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜਾਂ ਡਾਕੂਆਂ ਨੇ ਹਰ ਬੰਦੇ ਨੂੰ ਘੇਰਾ ਪਾਇਆ ਹੋਇਆ। ਮੈਨੂੰ ਵੀ, ਤੁਹਾਨੂੰ ਵੀ, ਕਿਤੇ ਨਾ ਕਿਤੇ ਕੋਈ ਨਾ ਕੋਈ ਜਾਗ ਹੀ ਉੱਠਦਾ, ਬੰਦਾ ਉਹਦੇ ਘੇਰੇ ਵਿੱਚ ਆ ਜਾਂਦਾ, ਤਬਾਹੀ ਹੋ ਜਾਂਦੀ। ਪਰ ਸਭ ਤੋਂ ਪਰਬਲ ਹੰਕਾਰ ਹੈ। ਮਾਫ ਕਰ ਦੇਣਾ, ਬਾਕੀਆਂ ਦਾ ਇਲਾਜ ਹੈਗਾ, ਤੇ ਜਿਹੜਾ ਹੰਕਾਰ ਬੰਦੇ ਨੂੰ ਹੋ ਜਾਏ ਨਾ, ਉਹਦਾ ਕੋਈ ਇਲਾਜ ਨਹੀਂ ਜੇ। ਬਾਬੇ ਦੀ ਬਾਣੀ ਕਹਿੰਦੀ, ਹਰ ਜੂ ਹੰਕਾਰ ਨਾ ਪਾਵਈ ਵੇਦ ਕੂਕ ਸੁਣਾ। ਤੇ ਆਮ ਸਾਡਾ ਇੱਕ ਪੰਜਾਬੀ ਸੱਭਿਆਚਾਰ ਦਾ ਬੋਲ ਹੈ, ਆਮ ਅਸੀਂ ਸਿਆਣਿਆਂ ਵਿਦਵਾਨਾਂ ਕੋਲੋਂ ਸੁਣਦੇ ਰਹਿੰਦੇ ਹਾਂ, ਹੰਕਾਰਿਆ ਸੋ ਮਾਰਿਆ। ਜਿਹੜੇ ਬੰਦੇ ਨੂੰ ਹੰਕਾਰ ਹੋ ਜੇ, ਸਮਝੋ ਦਿਨ ਥੋੜੇ ਹੈ। ਹੰਕਾਰ ਨਹੀਂ ਕਰਨਾ ਚਾਹੀਦਾ ਕਿਸੇ ਚੀਜ਼ ਦਾ ਵੀ। ਕਾਹਦਾ ਇੱਥੇ ਮਾਣ ਹੈ ਭਾਈ? ਧੀਆਂ ਪੁੱਤਾਂ ਦਾ ਮਾਣ ਹੈ, ਕੋਠੀਆਂ ਕਾਰਾਂ ਦਾ ਮਾਣ ਹੈ, ਧਨ ਦੌਲਤ ਦਾ ਕੋਈ ਮਾਣ ਹੈ ਨਹੀਂ। ਜਿਨ੍ਹਾਂ ਨੇ ਕਈ ਗੰਜ ਜੋੜੇ ਨਾ, ਉਹ ਵੀ ਸੰਸਾਰ ਚੋਂ ਚਲੇ ਗਏ ਤੇ ਜਾਣ ਲੱਗੇ ਲਿਜਾ ਕੁਝ ਨਹੀਂ ਸਕੇ। ਮੈਂ ਇੱਥੇ ਹੁਣ ਵੀ ਤੁਸੀਂ ਵੀ ਵੇਖੇ ਹੋਣਗੇ, ਮੈਂ ਵੀ ਵੇਖਿਆ, ਮਾਇਆ ਬੜੀ ਇਕੱਠੀ ਕੀਤੀ, ਪਰ ਅੰਤ ਸਮੇਂ ਧੀਆਂ ਪੁੱਤਾਂ ਨੇ ਪੁੱਛਿਆ ਨਹੀਂ ਤੇ ਲਵਾਰਸ ਕਹਿ ਕੇ ਦੂਜਿਆਂ ਨੇ ਸੰਸਕਾਰ ਕੀਤੇ। ਆ ਕੱਲ ਪਰਸੋਂ ਨੈਟ ਉੱਤੇ ਵੇਖ ਰਹੇ ਸੀ, ਮੈਨੂੰ ਥੋੜਾ ਚੇਤਾ ਭੁੱਲ ਗਿਆ ਵੀ ਕਿੰਨੇ ਕਰੋੜ ਦੀ ਜਾਇਦਾਦ ਹੈ। ਤੇ ਮੈਂ ਸੋਚਦਾ ਵੀ ਜੇ ਇੰਨੀ ਉਹਦੇ ਕੋਲ ਮਾਇਆ ਸੀ ਤੇ ਇੱਕ ਦੋ ਬੰਦੇ ਹਾਇਰ ਕਰ ਲੈਂਦਾ, ਕੋਈ ਬੀਬੀ ਕੋਈ ਬੰਦਾ, ਉਹਨਾਂ ਨੂੰ ਇਹ ਗੱਲ ਕਹਿੰਦਾ ਵੀ ਭਾਈ ਤੁਸੀਂ ਰੋਟੀ ਪਾਣੀ ਬਣਾ ਦਿਆ ਕਰੋ, ਥਾਂ ਪੋਚਾ ਸਵਾਰ ਦਿਆ ਕਰੋ, ਤੇ ਇਹਨੂੰ ਮੰਜੇ ਤੇ ਬੈਠੇ ਨੂੰ ਵੀ ਰੋਟੀ ਮਿਲ ਸਕਦੀ ਸੀ, ਕਰੋੜਾਂ ਰੁਪਈਆਂ ਦਾ ਮਾਲਕ ਹੈ। ਪਰ ਬੱਚਿਆਂ ਲਈ ਕਮਾਉਂਦਾ ਧਨ ਇਕੱਠਾ ਕਰਦਾ ਰਹਿ ਗਿਆ। ਅਖੀਰ ਬੱਚਿਆਂ ਨੇ ਛੱਡ ਦਿੱਤਾ, ਬਿਰਧ ਆਸ਼ਰਮ ਵਿੱਚ ਚਲਿਆ ਗਿਆ, ਉੱਥੇ ਉਹਦੀ ਮੌਤ ਹੋ ਗਈ। ਸੰਸਕਾਰ ਸਮੇਂ ਪੁੱਤਾਂ ਧੀਆਂ ਨੇ ਨਾ ਕਰ ਦਿੱਤੀ ਤੇ ਦੂਜਿਆਂ ਨੇ ਉਹਦਾ ਸੰਸਕਾਰ ਕੀਤਾ। ਆਪਾਂ ਖਲੋਤੇ ਕਿੱਥੇ ਐ?
ਐਵੇਂ ਕਿਹੜੀ ਗੱਲ ਦਾ ਮਾਣ ਕਰੀ ਜਾਂਦੇ ਆ? ਕਿਸੇ ਗੱਲ ਦਾ ਹੰਕਾਰ ਨਹੀਂ ਬੰਦਾ ਕਰ ਸਕਦਾ, ਪਤਾ ਹੀ ਕੋਈ ਨਹੀਂ ਕੱਲ ਨੂੰ ਹੋਣਾ ਕੀ ਹੈ, ਤੇ ਇੱਥੇ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਦਾਅਵੇ ਕਰੀ ਜਾਂਦੇ ਆ। ਆ ਸੁਣਿਓ ਜਰਾ, ਸਿੱਖ ਦਾ ਹਿਰਦਾ ਕਿਹੋ ਜਿਹਾ ਹੋਵੇ। ਆਇਆ ਹੱਥ ਜੋੜ ਕੇ ਕਹਿੰਦਾ, ਮਹਾਰਾਜ ਲੇਟ ਆਉਣ ਦੀ ਮਾਫੀ ਦੇ ਦਿਓ ਤੇ ਇਹ ਸੀਸ ਤੁਹਾਡਾ ਹੈ, ਇਸ ਧੜ ਉੱਤੇ ਲੱਗਾ ਹੋਇਆ ਸੀਸ ਇਹ ਗੁਰੂ ਦਾ, ਤੇ ਮੇਰਾ ਸੀਸ ਤੁਹਾਡੇ ਚਰਨਾਂ 'ਚ ਪ੍ਰਵਾਨ ਚੜ ਜਾਵੇ। ਭਾਈ ਦਇਆ ਰਾਮ ਖੱਤਰੀਆਂ ਦਾ ਮੁੰਡਾ, ਲਾਹੌਰ ਦੇ ਰਹਿਣ ਵਾਲਾ, ਪਾ ਕੇ ਗਲ ਵਿੱਚ ਪੱਲਾ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਇੱਕ ਅਰਦਾਸ ਇੰਜ ਕਰੀ ਜਾਂਦਾ ਵਾ।
ਉੱਠ ਕੇ ਦਇਆ ਰਾਮ ਨੇ ਉਹ ਸੀਸ ਨਵਾਇਆ। ਹਾਂ, ਉੱਠ ਕੇ ਦਇਆ ਰਾਮ ਨੇ ਉਹ ਸੀਸ ਨਵਾਇਆ। ਕਹਿੰਦਾ ਬਖਸ਼ੀ ਪ੍ਰੀਤਮਾ ਚਿਰ ਲਾ ਕੇ ਆਇਆ। ਹਾਂ, ਕਹਿੰਦਾ ਬਖਸ਼ੀ ਪ੍ਰੀਤਮਾ ਚਿਰ ਲਾ ਕੇ ਆਇਆ। ਉੱਠ ਕੇ ਦਇਆ ਰਾਮ ਨੇ ਉਹ ਸੀਸ ਨਵਾਇਆ। ਹਾਂ, ਉੱਠ ਕੇ ਦਇਆ ਰਾਮ ਨੇ ਉਹ ਸੀਸ ਨਵਾਇਆ। ਕਹਿੰਦਾ ਬਖਸ਼ੀ ਪ੍ਰੀਤਮਾ। ਕਹਿੰਦਾ ਬਖਸ਼ੀ ਪ੍ਰੀਤਮਾ ਚਿਰ ਲਾ ਕੇ ਆਇਆ। ਹਾਂ, ਕਹਿੰਦਾ ਬਖਸ਼ੀ ਪ੍ਰੀਤਮਾ ਚਿਰ ਲਾ ਕੇ ਆਇਆ। ਰਚ ਦਿੱਤੀ ਹੈ ਤੁਸਾਂ ਨੇ ਕੈਸੀ ਮਾਇਆ, ਰਚ ਦਿੱਤੀ ਹੈ ਤੁਸਾਂ ਨੇ ਇਹ ਕੈਸੀ ਮਾਇਆ। ਹਾਂ, ਰਚ ਦਿੱਤੀ ਹੈ ਤੁਸਾਂ ਨੇ ਇਹ ਕੈਸੀ ਮਾਇਆ। ਰਚ ਦਿੱਤੀ ਹੈ ਤੁਸਾਂ ਨੇ ਕੈਸੀ ਮਾਇਆ। ਹਾਂ, ਰਚ ਦਿੱਤੀ ਹੈ ਤੁਸਾਂ ਨੇ ਕੈਸੀ ਮਾਇਆ।
ਇਹਨਾਂ ਸੋਚਾਂ ਵਿੱਚ ਹੀ ਮੈਂ ਸਮਾਂ ਗਵਾਇਆ। ਹਾਂ, ਇਹਨਾਂ ਸੋਚਾਂ ਵਿੱਚ ਹੀ ਮੈਂ ਸਮਾਂ ਗਵਾਇਆ। ਇਹਨਾਂ ਸੋਚਾਂ ਵਿੱਚ ਹੀ। ਇਹਨਾਂ ਸੋਚਾਂ ਵਿੱਚ ਹੀ ਮੈਂ ਸਮਾਂ ਗਵਾਇਆ। ਹਾਂ, ਇਹਨਾਂ ਸੋਚਾਂ ਵਿੱਚ ਹੀ ਮੈਂ ਸਮਾਂ ਗਵਾਇਆ। ਹੋ ਜਨਕਾਰ ਸਾਈਂ ਕੇ। ਹੋ ਜਨਕਾਰ ਸਾਈਂ ਕੇ ਉਸ ਸੀਸ ਝੁਕਾਇਆ। ਹਾਂ, ਜਨਕਾਰ ਸਾਈਂ ਕੇ ਉਸ ਸੀਸ ਝੁਕਾਇਆ। ਹੋ ਜਨਕਾਰ ਸਾਈਂ ਕੇ ਉਸ ਸੀਸ ਝੁਕਾਇਆ।